ਅੱਜ ਗੱਲ ਆਪਾਂ ਵੀਰੋ ਕਰਨੀ ਹੈ, ਪੰਜ ਸਿੰਘਾਂ ਦੀ ਇਕੱਤਰਤਾ ਹੋਈ ਹੈ ਕੱਲ੍ਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ। ਅਹਿਮ ਮੀਟਿੰਗ ਆਪਾਂ ਸਾਰਿਆਂ ਨੇ, ਤੁਸੀਂ ਸੁਣ ਵੀ ਸਾਰਿਆਂ ਨੇ ਲਈ ਹੋਣੀ ਹੈ, ਜਿਹਦੇ ਵਿੱਚ ਕੁਝ ਕੁ ਫੈਸਲੇ ਉਹਨਾਂ ਕੀਤੇ ਆ। ਪਰ ਜਿਵੇਂ ਸਿੰਘ ਸਾਹਿਬਾਨਾਂ ਦੀ ਮੀਟਿੰਗ ਤੇ ਉਹਨਾਂ ਦਾ ਫਤਵਾ ਹੁਕਮ ਹੋਣਾ ਚਾਹੀਦਾ, ਉਹ ਉਹਨਾਂ ਵਿੱਚੋਂ ਝਲਕ ਨਹੀਂ ਪਈ। ਤੁਸੀਂ ਸੁਣੀ ਹੈ ਸਭ ਨੇ, ਉਹਦੇ ਵਿੱਚ ਕੁਝ ਗੱਲਾਂ ਨੇ ਆਪਾਂ ਸਾਂਝੀਆਂ ਕਰਨੀਆਂ। ਉਹਨਾਂ ਨੇ ਕੁਝ ਮੁੱਦਿਆਂ ਉੱਤੇ ਸੰਗਤ ਨੂੰ ਹੁਕਮ ਵੀ ਕੀਤੇ ਨੇ। ਉਹ ਹੁਕਮ ਹੈਗੇ ਨੇ ਜਿਵੇਂ ਵਿਸਾਖੀ ਦਾ ਦਿਹਾੜਾ ਆ ਰਿਹਾ, ਸਭ ਨੂੰ ਖਾਲਸਾ ਸਾਜਨਾ ਦਿਵਸ ਤੇਰਾਂ ਅਪ੍ਰੈਲ ਨੂੰ, ਤੇ ਸਭ ਨੇ ਕੇਸਰੀ ਨਿਸ਼ਾਨ ਆਪਣੇ ਘਰਾਂ ਤੇ ਝੁਲਾਉਣੇ, ਚੰਗੀ ਗੱਲ ਆ, ਤਾਂ ਕਿ ਸਾਡੇ ਬੱਚਿਆਂ ਦੇ ਦਿਮਾਗ ਵਿੱਚ, ਸਾਡੇ ਸਮਾਜ ਦੇ ਅੰਦਰ ਖਾਲਸਾਈ ਨਿਸ਼ਾਨ ਆ ਜਿਹੜੇ ਝੂਲਣੇ ਚਾਹੀਦੇ। ਤੇ ਬਾਕੀ ਉਹਨਾਂ ਨੇ ਇੱਕ ਇਹ ਗੱਲ ਕਹੀ ਹੈ ਵੀ ਜਿਹੜਾ ਜੂਨ ਚੁਰਾਸੀ ਦਾ ਘੱਲੂਘਾਰਾ ਹੋਇਆ ਛੇ ਜੂਨ ਨੂੰ, ਉਹਨਾਂ ਦੇ ਵੀ ਸਮਾਗਮ ਕੀਤੇ ਜਾਣ ਤੇ ਲੋਕਾਂ ਨੂੰ ਦੱਸਿਆ ਜਾਵੇ ਕਿਵੇਂ ਸਾਡੇ ਹੀ ਦੇਸ਼ ਦੀ ਦਿੱਲੀ ਹਕੂਮਤ ਨੇ ਕਿਵੇਂ ਸਾਡਾ ਘਾਣ ਕੀਤਾ ਹੈ, ਕਿਵੇਂ ਸਾਨੂੰ ਮੱਥ ਕੇ ਸਾਡੇ ਕਿੰਨੇ ਗੁਰਦੁਆਰਿਆਂ ਉੱਤੇ ਹਮਲਾ ਕੀਤਾ ਗਿਆ, ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਕਤਲੇਆਮ ਕੀਤਾ ਗਿਆ, ਜ਼ਰੂਰ ਪਤਾ ਹੋਣਾ ਚਾਹੀਦਾ। ਉਹ ਤੋਂ ਅੱਗੇ ਮਸਲਾ ਉਹਨਾਂ ਇੱਕ ਕੀਤਾ ਬੰਦੀ ਸਿੰਘਾਂ ਦਾ। ਉਹਨਾਂ ਨੇ ਉਹ ਫੈਸਲਾ ਨਹੀਂ ਸੁਣਾਇਆ ਜਿਹੜਾ ਇੱਕ ਸ੍ਰੀ ਅਕਾਲ ਤਖਤ ਕੀ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਮੂੰਹੋਂ ਸੁਣਨ ਵਾਸਤੇ ਆਉਣਾ ਚਾਹੀਦਾ ਸੀ। ਚਲੋ ਸ਼ੁਕਰ ਹੈ ਜਿਹੜਾ ਅੱਜ ਬੰਦੀ ਸਿੰਘਾਂ ਦੀ ਗੱਲ ਉਹਨਾਂ ਨੇ ਕੀਤੀ ਆ ਵੀ ਬੰਦੀ ਸਿੰਘਾਂ ਵਾਸਤੇ ਕੀ ਹੋਣਾ ਚਾਹੀਦਾ, ਪੰਜ ਮਿੰਟ ਦਾ ਜਾਪ। ਪਰ ਇਹ ਉਹਨਾਂ ਨੂੰ ਵੀ ਸਾਰਾ ਪਤਾ ਵੀ ਇਹਨਾਂ ਗੱਲਾਂ ਦੇ ਨਾਲ ਬੰਦੀ ਸਿੰਘ ਬਾਹਰ ਨਹੀਂ ਆਉਣ ਵਾਲੇ। ਬੰਦੀ ਸਿੰਘਾਂ ਵਾਸਤੇ ਅੱਜ ਤੋਂ ਬਹੁਤ ਲੰਬਾ ਸਮਾਂ ਪਹਿਲਾਂ ਸ੍ਰੀ ਅਕਾਲ ਤਖਤ ਨੂੰ ਹਰਕਤ ਚ ਆਉਣਾ ਚਾਹੀਦਾ ਸੀ, ਆਪਣੇ ਤੌਰ ਤੇ ਮੁਹਿੰਮ ਚਲਾਉਣੀ ਚਾਹੀਦੀ ਸੀ, ਅਕਾਲੀ ਦਲ ਨੂੰ ਹੁਕਮਨਾਮਾ ਜਾਰੀ ਕਰਨਾ ਚਾਹੀਦਾ ਸੀ ਕਿਉਂਕਿ ਅਕਾਲੀ ਦਲ ਹੈ ਜਿਹੜਾ ਉਹ ਪੰਥਕ ਮੁੱਦਿਆਂ ਤੇ ਲੜਨ ਵਾਸਤੇ ਬਣਿਆ ਹੋਇਆ ਇੱਕ ਦਲ ਹੈ, ਨਾ ਕਿ ਉਹ ਰਾਜਨੀਤਿਕ ਚੋਣਾਂ ਲੜਨ ਵਾਸਤੇ ਆ। ਅਕਾਲੀ ਦਲ ਨੇ ਕੀ ਲੜਨਾ? ਚੋਣਾਂ ਨਹੀਂ ਲੜਨੀਆਂ। ਅਕਾਲੀ ਦਲ ਨੇ ਲੜਨਾ ਪੰਥਕ ਮੁੱਦਿਆਂ ਦੇ ਉੱਤੇ। ਉਹਦੇ ਵਾਸਤੇ ਇੱਕ ਵੀ ਗੱਲ ਉਹਨਾਂ ਨੇ ਮੂੰਹੋਂ ਬਚਨ ਨਹੀਂ ਕੱਢਿਆ ਵੀ ਅਕਾਲੀ ਦਲ ਆਪਣੀ ਬਣਦੀ ਭੂਮਿਕਾ ਨਿਭਾਉਣ 'ਚ ਅਸਫਲ ਰਿਹਾ। ਤੀਹ ਤੀਹ ਸਾਲ ਤੋਂ ਨਹੀਂ ਬੰਦੀ ਸਿੰਘ ਜੇਲ੍ਹਾਂ 'ਚ ਨਹੀਂ ਸੀ ਰਹਿ ਸਕਦੇ। ਜੇ ਸਾਡਾ ਅਕਾਲ ਤਖਤ ਸੁਹਿਰਦ ਹੁੰਦਾ ਤੇ ਅਕਾਲੀ ਦਲ ਪੰਥਕ ਸੋਚ ਰੱਖਦਾ, ਇਹ ਅੱਜ ਬਹੁਤ ਲੰਬਾ ਸਮਾਂ ਪਹਿਲਾਂ ਬਾਹਰ ਆ ਜਾਣਾ ਸੀ। ਇੱਕ ਉਹਨਾਂ ਨੇ ਮੁੱਦਾ ਉਠਾਇਆ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ, ਕੇ ਵਿੱਚੋਂ ਕਿੰਨੇ ਤਾਂ ਦੇਖੋ ਮੁੱਦੇ ਛੱਡ ਗਏ। ਸਭ ਤੋਂ ਅਹਿਮ ਮੁੱਦਾ ਜਿਹੜਾ ਉਹ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਪੰਦਰਾਂ ਚ ਹੋਈ ਆ। ਅੱਜ ਤੱਕ ਉਹ ਤੋਂ ਬਾਅਦ ਤਿੰਨ ਸਾਲ ਪੰਥਕ ਸਰਕਾਰ ਵੀ ਰਹੀ ਆ, ਪਰ ਉਸ ਮੁੱਦੇ ਨੂੰ ਛੂਹਿਆ ਤੱਕ ਨਹੀਂ, ਮੂੰਹੋਂ ਨਾਮ ਵੀ ਨਹੀਂ ਲਿਆ। ਅੱਜ ਦੀ ਸਰਕਾਰ ਨੂੰ ਹੀ ਟਾਰਗੇਟ ਕਰ ਲੈਂਦੇ ਵੀ ਤੁਸੀਂ ਬੇਅਦਬੀ ਤੇ ਮੁੱਦੇ ਤੇ ਚੋਣਾਂ ਜਿੱਤ ਕੇ ਆਇਓ, ਵੀ ਤੁਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਅੱਜ ਕਟਹਿਰੇ 'ਚ ਖੜ੍ਹਾ ਨਹੀਂ ਕਰ ਸਕੇ, ਉਹਨਾਂ ਨੂੰ ਨੰਗੇ ਨਹੀਂ ਕੀਤਾ, ਤੁਸੀਂ ਉਹਨਾਂ ਨੂੰ ਬਚਾਉਂਦੇ ਆਉਂਦੇ ਹੋ। ਬਹਿਬਲ ਕਲਾਂ ਗੋਲੀ ਕਾਂਡ ਦਾ ਕੋਈ ਨਾਮ ਨਹੀਂ ਜਿੱਥੇ, ਕੋਟ ਕਪੂਰੇ ਕਾਂਡ ਦਾ ਕੋਈ ਨਾਮ ਨਹੀਂ ਜਿੱਥੇ ਜਾ ਬਾਣੀ ਪੜ੍ਹਦੀਆਂ ਸੰਗਤਾਂ ਦੇ ਉੱਤੇ ਪਾਣੀ ਦੇ ਪਰਛਾਟੇ, ਗੰਦਾ ਸੀਵਰੇਜ ਦਾ ਪਾਣੀ ਸੁੱਟਿਆ ਗਿਆ, ਡਾਂਗਾਂ ਬਰਸਾਈਆਂ ਗਈਆਂ, ਜੂੰਡਿਆਂ ਤੋਂ ਫੜ ਫੜ ਬੇਦੋਸ਼ੇ ਸਿੱਖਾਂ ਨੂੰ ਜਿਨ੍ਹਾਂ ਦੇ ਅੰਦਰ ਦਰਦ ਸੀ ਪੰਥ ਪ੍ਰਤੀ, ਗੁਰੂ ਗ੍ਰੰਥ ਪ੍ਰਤੀ, ਛੱਲੀਆਂ ਵਾਂਗ ਕੁੱਟਿਆ ਗਿਆ। ਚਾਹੀਦਾ ਸੀ ਜਿਵੇਂ ਚੁਰਾਸੀ ਦੀ ਗੱਲ ਕੀਤੀ ਹੈ, ਹੋਣੀ ਚਾਹੀਦੀ ਹੈ ਚੁਰਾਸੀ ਦੀ ਗੱਲ। ਉਹ ਤੋਂ ਬਾਅਦ ਚੁਰਾਸੀ ਤੋਂ ਬਾਅਦ ਨਕੋਦਰ ਗੋਲੀ ਕਾਂਡ ਦੀ ਵੀ ਗੱਲ ਹੋਣੀ ਚਾਹੀਦੀ ਸੀ ਵੀ ਉਹ ਕਿਹੜੇ ਬੰਦਿਆਂ ਨੇ ਕਿਵੇਂ ਕੀਤਾ, ਕਿਵੇਂ ਨਕੋਦਰ ਦੇ ਵਿੱਚ ਸਾਡੇ ਬੱਚਿਆਂ ਨੂੰ ਕਿਹੜੇ ਅਫਸਰਾਂ ਨੇ ਕਿਵੇਂ ਗੋਲੀਆਂ ਮੂੰਹ 'ਚ ਮਾਰ-ਮਾਰ ਕੇ ਸ਼ਹੀਦ ਕੀਤਾ। ਗੱਲਾਂ ਹੋਣੀਆਂ ਚਾਹੀਦੀਆਂ, ਇਤਿਹਾਸ ਨੇ ਸਾਨੂੰ ਕਦੇ ਮਾਫ ਨਹੀਂ ਕਰਨਾ। ਹੁਣ ਅੱਜ ਅਸੀਂ ਦੇਖ ਸਕਦੇ ਹਾਂ ਵੀ ਉਹਨਾਂ ਦੀ ਤੁਸੀਂ ਇਕੱਤਰਤਾ ਦੀ ਮੀਡੀਆ 'ਤੇ ਵੀ ਚੱਲ ਰਹੀ ਹੈ, ਸੋਸ਼ਲ ਮੀਡੀਆ 'ਤੇ ਵੀ ਚੱਲ ਰਹੀ ਹੈ। ਪੰਜ ਸਿੰਘ ਸਾਹਿਬਾਨਾਂ ਦੇ ਉਹਨਾਂ ਨੇ ਆਹ ਤਿੰਨ ਚਾਰ ਮੁੱਦਿਆਂ ਦੀ ਗੱਲ ਜ਼ਰੂਰ ਕੀਤੀ ਆ, ਚੁਰਾਸੀ ਦੀ, ਵਿਸਾਖੀ ਦੀ, ਬੰਦੀ ਸਿੰਘਾਂ ਦੀ, ਭਾਈ ਅੰਮ੍ਰਿਤਪਾਲ ਸਿੰਘ ਦੀ।
ਇਹ ਤੋਂ ਦੇਖਣ ਨੂੰ ਐਂ ਲੱਗਦਾ ਹੈ ਵੀ ਸਾਡੇ ਜਥੇਦਾਰਾਂ ਦਾ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹੀ ਨਹੀਂ, ਉਹਨਾਂ ਦਾ ਗੁਰੂ ਹੀ ਕੋਈ ਹੋਰ ਹੈ। ਜੇਕਰ ਉਹਨਾਂ ਦਾ ਗੁਰੂ ਪ੍ਰਤੀ ਪਿਆਰ, ਸ਼ਰਧਾ, ਸਤਿਕਾਰ ਉਹਨਾਂ ਦੇ ਹਿਰਦੇ ਵਿੱਚ ਹੁੰਦਾ, ਉਹ ਕੋਟ ਕਪੂਰਾ ਗੋਲੀ ਕਾਂਡ ਦੀ ਵੀ ਗੱਲ ਕਰਦੇ, ਗੁਰੂ ਗ੍ਰੰਥ ਸਾਹਿਬ ਨੂੰ ਚੈਲੰਜ ਕਰਕੇ ਗਲੀਆਂ 'ਚ ਖਿਲਾਰਨ ਦੀ ਗੱਲ ਵੀ ਕਰਦੇ, ਉਹ ਬਾਈਬਲ ਬੈਠਿਆਂ ਦੇ ਬੇਦੋਸ਼ਿਆਂ ਸਿੱਖਾਂ ਦੇ ਗੋਲੀਆਂ ਮਾਰਨ ਦੀ ਗੱਲ ਵੀ ਕਰਦੇ। ਇੱਕ ਤਰਫਾ ਅਕਾਲੀ ਦਲ ਨੂੰ ਹੁਕਮਨਾਮਾ ਜਾਰੀ ਕਰਦੇ। ਅਸੀਂ ਮੰਨ ਲਓ ਜੇ ਤੁਸੀਂ ਸਰਕਾਰ ਨੂੰ ਇਸ ਨੂੰ ਨਹੀਂ ਕਰਦੇ, ਇਹਨੂੰ ਕਰਨਾ ਸਰਕਾਰ ਨੂੰ, ਇਹਨੂੰ ਵੀ ਟਾਰਗੇਟ ਕਰ ਸਕਦੇ ਹੋ ਤੁਸੀਂ, ਸੈਂਟਰ ਨੂੰ ਵੀ ਕਰ ਸਕਦੇ ਹੋ ਤੁਸੀਂ। ਇਹ ਤੋਂ ਨਹੀਂ ਤਾਂ ਫਿਰ ਜਿਹੜਾ ਅਕਾਲੀ ਦਲ ਆ ਉਹ ਅਕਾਲ ਤਖਤ ਦੀ ਇੱਕ ਜਥੇਬੰਦੀ ਹੁੰਦੀ ਹੈ ਜਿਹੜੀ ਪੰਥਕ ਮੁੱਦਿਆਂ ਲਈ ਲੜਨ ਵਾਸਤੇ ਬਣਾਈ ਹੋਈ ਆ। ਲੋਕਾਂ ਨੂੰ ਨਾਲੇ ਪਤਾ ਲੱਗੇ ਤੇ ਨਾਲੇ ਤੁਹਾਡੇ ਹੁਕਮ ਦੀ ਪਾਲਣਾ ਹੁੰਦੀ, ਪੰਥ ਲੋਕ ਵੇਖਣ ਵੀ ਹਾਂ ਵਾਕਈ ਸਾਡੇ ਜਥੇਦਾਰ ਪੰਥ ਦੀ ਅਗਵਾਈ ਕਰ ਰਹੇ ਆ। ਓਨਾ ਚਿਰ ਚੋਣਾਂ ਦੇ ਵਿੱਚ ਕਿਤੇ ਨਹੀਂ ਉਹਨਾਂ ਨੂੰ ਸਿੱਧਾ ਜਿੱਥੇ ਕੌਮੀ ਇਨਸਾਫ ਮੋਰਚਾ ਲੱਗਿਆ ਮੋਹਾਲੀ ਦੇ ਵਿੱਚ ਸਾਰੇ ਦਲਾਂ ਨੂੰ ਹੁਕਮਨਾਮਾ ਜਾਰੀ ਕਰਦੇ ਵੀ ਸੜਕਾਂ ਤੇ ਯਾਤਰਾ ਨਾ ਕਰਦੇ ਫਿਰੋ, ਆਪਣੇ ਘਰਾਂ ਲਈ ਕੰਮ ਨਾ ਕਰੋ। ਅਕਾਲੀ ਦਲ ਪੰਥ ਦਾ ਸਰਮਾਇਆ ਹੈ, ਪੰਥ ਲਈ ਕੰਮ ਕਰਨ ਵਾਲਾ ਅਕਾਲੀ ਦਲ ਹੁੰਦਾ ਹੈ, ਨਾ ਕਿ ਆਪਣੀਆਂ ਨਿੱਜੀ ਕੁਰਸੀਆਂ ਲਈ ਲੜਾਈਆਂ ਕਰਨੀਆਂ, ਆਪਣੀ ਸਰਕਾਰਾਂ ਲਈ, ਹਕੂਮਤਾਂ ਲਈ ਲੜਨ ਵਾਲਾ ਅਕਾਲੀ ਦਲ ਨਹੀਂ। ਅਕਾਲੀ ਦਲ ਉਹ ਆ ਜਿਹੜਾ ਹਕੂਮਤਾਂ ਦੇ ਖਿਲਾਫ ਲੜ ਕੇ ਲੋਕਾਂ ਦੇ ਹੱਕ ਦੀ ਗੱਲ ਕਰਦਾ। ਪਰ ਸਾਡੇ ਜਥੇਦਾਰਾਂ ਨੇ ਇੱਕ ਵਾਰ ਵੀ ਪੰਥਕ ਮੁੱਦਿਆਂ ਚੋਂ ਕੁਝ ਕੁ ਮੁੱਦੇ ਜਿੰਨਿਆਂ ਕੁ ਦੀ ਆਗਿਆ ਉਹਨਾਂ ਨੂੰ ਮਿਲੀ ਹੈ ਸ਼ਾਇਦ ਵੀ ਆਹ ਬੋਲਿਓ, ਓਨੇ ਕੁ ਬੋਲੇ ਨੇ। ਤੇ ਵੀਡੀਓ ਨੂੰ ਲੰਬੀ ਨਾ ਹੋ ਜੇ, ਜ਼ਿਆਦਾ ਦੇਖਣ ਦਾ ਵੀ ਆਪਣਾ ਸੁਣਨ ਦਾ ਮਾਦਾ ਨਹੀਂ ਹੈ। ਸੋ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਜਥੇਦਾਰਾਂ ਤੱਕ ਵੀਡੀਓ ਪਹੁੰਚੇ, ਸਾਡੇ ਪੰਥਕ ਆਗੂਆਂ ਤੱਕ ਪਹੁੰਚੇ, ਉਹਨਾਂ ਨੂੰ ਇਹ ਪਤਾ ਲੱਗੇ ਵੀ ਸਾਡੇ ਫਰਜ਼ ਕੀ ਨੇ, ਸਾਡੇ ਕੰਮ ਕੀ ਨੇ, ਆਹ ਮੁੱਦਿਆਂ ਨੂੰ ਕਿਉਂ ਨਹੀਂ ਛੂਹਿਆ ਗਿਆ, ਆਹ ਮੁੱਦਿਆਂ ਦੀ ਗੱਲ ਕਿਉਂ ਨਹੀਂ ਕੀਤੀ ਗਈ, ਤਾਂ ਕਿ ਜਥੇਦਾਰ ਅੱਗੇ ਤੋਂ ਸੁਚੇਤ ਹੋ ਕੇ ਚੱਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।